ਕਈ ਘਟਨਾਵਾਂ ਇਦਾਂ ਦੀਆਂ ਹੁੰਦੀਆਂ ਜਿਨ੍ਹਾਂ ਨੂੰ ਆਪਾਂ ਸੁਣਦੇ ਹਾਂ ਤਾਂ ਆਪਾਂ ਨੂੰ ਲੱਗਦਾ ਕਿ ਨਹੀਂ ਯਾਰ, ਇਹ ਸੱਚ ਨਹੀਂ ਹੈ, ਤੇ ਆਪਾਂ ਇਹ ਵੀ ਸੋਚਦੇ ਹਾਂ ਕਿ ਇਹ ਸੱਚ ਹੋਵੇ ਵੀ ਨਾ, ਕਿਉਂਕਿ ਐਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਦੇਖਣ ਨੂੰ ਮਿਲਦੀਆਂ, ਜਿਨ੍ਹਾਂ ਨੂੰ ਸੁਣ ਕੇ ਇਨਸਾਨੀਅਤ ਸ਼ਰਮਸ਼ਾਰ ਹੋ ਜਾਂਦੀ ਹੈ, ਰਿਸ਼ਤੇ ਤਾਰ-ਤਾਰ ਹੋ ਜਾਂਦੇ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਵੀ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲੀ ਘਟਨਾ ਗੀ। ਗੱਲ ਰੱਖੜੀਆਂ ਵਾਲੇ ਦਿਨ ਦੀ ਆ, ਜਦੋਂ ਭੈਣ ਭਰਾ ਇੱਕ ਦੂਜੇ ਦੇ ਨਾਲ ਬੜੇ ਪਿਆਰ ਨਾਲ ਰੱਖੜੀਆਂ ਦਾ ਤਿਉਹਾਰ ਮਨਾ ਰਹੇ ਸੀ। ਭੈਣਾਂ ਭਰਾਵਾਂ ਦੇ ਗੁੱਟ ਉੱਤੇ ਰੱਖੜੀ ਬੰਨ੍ਹ ਰਹੀਆਂ ਸੀ ਤੇ ਭਰਾ ਭੈਣਾਂ ਦੀ ਰੱਖਿਆ ਕਰਨ ਦੀ ਸਹੁੰ ਖਾ ਰਹੇ ਸੀ। ਉਸ ਦਿਨ ਦੀ ਇੰਨੀ ਸ਼ਰਮਸ਼ਾਰ ਕਰਨ ਵਾਲੀ ਘਟਨਾ ਜਦੋਂ ਤੁਸੀਂ ਵੀ ਸੁਣੋਗੇ ਤਾਂ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ ਜ਼ਿਲ੍ਹਾ ਹਰਦੋਈ, ਇਸ ਦਾ ਥਾਣਾ ਬੋਟਾ ਗੋਕੁਲ। ਇਸ ਥਾਣੇ ਦੇ ਵਿੱਚ ਇੱਕ ਬੰਦਾ ਆਉਂਦਾ ਹੈ ਜਿਸ ਦਾ ਨਾਮ ਰਾਮ ਸਾਗਰ ਹੁੰਦਾ ਹੈ। ਉਹ ਆ ਕੇ ਐਸਐਚਓ ਸਾਹਿਬ ਨੂੰ ਕਹਿੰਦਾ ਹੈ ਕਿ ਐਸਐਚਓ ਸਾਹਿਬ, ਮੇਰੀ ਬੇਟੀ ਜਿਸ ਦਾ ਨਾਮ ਮਾਨਸੀ ਹੈ, ਇਹ ਗੱਲ ਹੈ ਬਾਈ ਅਗਸਤ ਦੋ ਹਜ਼ਾਰ ਚੌਵੀ ਦੀ, ਮਾਨਸੀ ਪਾਂਡਿਆ, ਉਸ ਦੀ ਉਮਰ ਬਾਈ ਸਾਲ ਹੈ। ਉੱਨੀ ਅਗਸਤ ਦੋ ਹਜ਼ਾਰ ਚੌਵੀ ਨੂੰ ਮੈਂ ਉਸ ਨੂੰ ਉਸ ਦੇ ਮਾਮੇ ਦੇ ਘਰ, ਜੋ ਕਿ ਸ਼ੂਗਰ ਕਲੋਨੀ ਦੇ ਵਿੱਚ ਰਹਿੰਦਾ ਹੈ, ਉਸ ਦੇ ਮਾਮੇ ਦੇ ਘਰ ਡ੍ਰੌਪ ਕਰਕੇ ਗਿਆ, ਕਿਉਂਕਿ ਮੈਂ ਲਖਨਊ ਜਾਣਾ ਸੀ। ਮੈਂ ਰਸਤੇ ਦੇ ਵਿੱਚ ਆਪਣੀ ਬਾਈਕ ਤੇ ਉਸ ਨੂੰ ਡ੍ਰੌਪ ਕਰ ਦਿੱਤਾ ਤੇ ਉਸ ਤੋਂ ਬਾਅਦ ਮੈਂ ਲਖਨਊ ਚਲਿਆ ਗਿਆ, ਕਿਉਂਕਿ ਮਾਨਸੀ ਨੇ ਕਿਹਾ ਸੀ ਕਿ ਮੈਂ ਰੱਖੜੀ ਬੰਨਣ ਜਾਣਾਗਾ। ਉੱਨੀ ਅਗਸਤ ਦੀ ਸ਼ਾਮ ਨੂੰ ਮਾਨਸੀ ਦੇ ਮਾਮੇ ਮਦੀਕਾਂਤ ਦਾ ਫੋਨ ਮਾਨਸੀ ਦੇ ਪਿਤਾ ਰਾਮ ਸਾਗਰ ਨੂੰ ਆਉਂਦਾ ਹੈ ਕਿ ਮਾਨਸੀ ਦਾ ਕੋਈ ਪਤਾ ਨਹੀਂ, ਉਹ ਕਿੱਥੇ ਚਲੀ ਗਈ, ਲੱਗਦਾ ਕਿ ਕਿਸੇ ਮੁੰਡੇ ਨਾਲ ਭੱਜ ਗਈ। ਇਹ ਸੁਣ ਕੇ ਮਾਨਸੀ ਦਾ ਪਿਤਾ ਰਾਮ ਸਾਗਰ ਬੜਾ ਹੀ ਪਰੇਸ਼ਾਨ ਹੋ ਜਾਂਦਾ ਹੈ। ਉਸ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਮੈਂ ਕੀ ਕਰਾਂ। ਤੇ ਮਧੀਕਾਂਤ ਨੇ ਇਹ ਵੀ ਦੱਸਿਆ ਕਿ ਜਦੋਂ ਮੈਂ ਮਾਨਸੀ ਦਾ ਫੋਨ ਲਗਾਇਆ, ਫੋਨ ਬੰਦ ਆ ਰਿਹਾ ਸੀ। ਇਹ ਗੱਲ ਸੁਣ ਕੇ ਰਾਮ ਸਾਗਰ ਟ੍ਰੇਨ ਫੜ ਕੇ ਉਸੇ ਸਮੇਂ ਮਾਨਸੀ ਦੇ ਮਾਮੇ ਕੋਲ ਆ ਜਾਂਦਾ ਹੈ ਤੇ ਹੁਣ ਇਹ ਦੋਨੋਂ ਮਾਨਸੀ ਦੀ ਤਲਾਸ਼ ਕਰਨ ਲੱਗਦੇ ਆ। ਇਹ ਗੱਲ ਹੈ ਉੱਨੀ ਅਗਸਤ ਦੋ ਹਜ਼ਾਰ ਚੌਵੀ ਦੀ ਰੱਖੜੀਆਂ ਵਾਲੇ ਦਿਨ ਦੀ। ਰਾਤ ਨੂੰ ਇਹ ਤਲਾਸ਼ ਕਰਦੇ ਨੇ ਤੇ ਰਾਮ ਸਾਗਰ ਮਧੀਕਾਂਤ ਤੋਂ ਪੁੱਛਦਾ ਵੀ ਹੈ ਕਿ ਕੀ ਹੋਇਆ ਸੀ, ਕਿਵੇਂ ਹੋਇਆ ਸੀ, ਤੇ ਨਾਲ ਨਾਲ ਉਹ ਮਾਨਸੀ ਦੀ ਤਲਾਸ਼ ਕਰਦੇ ਨੇ। ਰਾਤ ਲੰਘ ਜਾਂਦੀ ਹੈ, ਵੀਹ ਅਗਸਤ ਆ ਜਾਂਦੀ ਹੈ। ਵੀਹ ਅਗਸਤ ਨੂੰ ਫੇਰ ਮਾਨਸੀ ਦੀ ਤਲਾਸ਼ ਕੀਤੀ ਜਾਂਦੀ ਹੈ, ਰਿਸ਼ਤੇਦਾਰਾਂ ਤੋਂ ਪਤਾ ਕੀਤਾ ਜਾਂਦਾ ਹੈ, ਪਰ ਜ਼ਿਆਦਾ ਰੌਲਾ ਵੀ ਨਹੀਂ ਪਾਇਆ ਜਾਂਦਾ, ਕਿਉਂਕਿ ਮਾਨਸੀ ਦੇ ਪਿਤਾ ਨੂੰ ਇਹ ਸੀ ਕਿ ਜੇ ਮੇਰੀ ਬੇਟੀ ਕਿਸੇ ਨਾਲ ਭੱਜ ਗਈ ਹੋਈ ਤਾਂ ਮੇਰੀ ਸਾਰੇ ਸਮਾਜ ਦੇ ਵਿੱਚ ਬੇਇੱਜ਼ਤੀ ਹੋ ਜਾਵੇਗੀ। ਇਸ ਲਈ ਉਹ ਆਪਣੇ ਤੌਰ ਤੇ ਹੀ ਮਾਨਸੀ ਦੀ ਤਲਾਸ਼ ਕਰਦੇ ਨੇ, ਪਰ ਮਾਨਸੀ ਨਹੀਂ ਮਿਲਦੀ। ਮਾਨਸੀ ਦਾ ਫੋਨ ਬੰਦ ਆ ਰਿਹਾ ਹੁੰਦਾ। ਵੀਹ ਅਗਸਤ ਲੰਘ ਜਾਂਦੀ ਹੈ, ਇੱਕੀ ਅਗਸਤ ਲੰਘ ਜਾਂਦੀ ਹੈ, ਪਰ ਜਦੋਂ ਮਾਨਸੀ ਦਾ ਕੁਝ ਵੀ ਪਤਾ ਨਹੀਂ ਲੱਗਦਾ ਤਾਂ ਬਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਰਾਮ ਸਾਗਰ ਫੈਸਲਾ ਕਰਦਾ ਕਿ ਮੈਂ ਪੁਲਿਸ ਵਿੱਚ ਕੰਪਲੇਂਟ ਕਰਾਂਗਾ। ਉਹ ਐਸ ਐਚ ਓ ਸਾਹਿਬ ਕੋਲੇ ਆਉਂਦਾ ਹੈ ਤੇ ਐਸ ਐਚ ਓ ਸਾਹਿਬ ਕੋਲੇ ਥਾਣੇ ਦੇ ਵਿੱਚ ਆ ਕੇ ਆਪਣੀ ਕੰਪਲੇਂਟ ਦਰਜ ਕਰਵਾਉਂਦਾ ਹੈ। ਐਸ ਐਚ ਓ ਸਾਹਿਬ ਇਹ ਸਾਰੀ ਕਹਾਣੀ ਸੁਣਦੇ ਆ। ਉਸ ਤੋਂ ਬਾਅਦ ਐਸ ਐਚ ਓ ਸਾਹਿਬ ਨੇ ਇਸ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕੀਤੀ, ਆਪਣੇ ਤੌਰ ਤੇ ਤਲਾਸ਼ ਵੀ ਕੀਤੀ, ਪਰ ਮਾਨਸੀ ਦਾ ਕੋਈ ਪਤਾ ਨਹੀਂ ਲੱਗ ਰਿਹਾ ਸੀ। ਹੁਣ ਐਸ ਐਚ ਓ ਸਾਹਿਬ ਮਧੀਕਾਂਤ ਦੀ ਘਰਵਾਲੀ ਜਾਣੀ ਮਾਨਸੀ ਦੀ ਮਾਮੀ ਤੋਂ ਪੁੱਛਗਿੱਛ ਕਰਦੇ ਆ। ਉਸ ਨੂੰ ਪੁੱਛਦੇ ਆ ਕਿ ਉਸ ਦਿਨ ਕੀ ਹੋਇਆ ਸੀ, ਤਾਂ ਮਾਨਸੀ ਦੀ ਮਾਮੀ ਦੱਸਦੀ ਹੈ ਕਿ ਮੈਂ ਤਾਂ ਉਸ ਦਿਨ ਘਰ ਹੈ ਹੀ ਨਹੀਂ ਸੀ, ਮੈਂ ਤਾਂ ਆਪਣੇ ਬੱਚਿਆਂ ਨੂੰ ਲੈ ਕੇ ਪੇਕੇ ਗਈ ਹੋਈ ਸੀ ਰੱਖੜੀਆਂ ਬੰਨਣ। ਉਸ ਦਿਨ ਤਾਂ ਸਿਰਫ ਘਰ ਦੇ ਵਿੱਚ ਮਧੀਕਾਂਤ ਹੀ ਸੀ, ਜਾਣੀ ਮਾਨਸੀ ਦਾ ਮਾਮਾ ਹੀ ਸੀ। ਹੁਣ ਪੁਲਿਸ ਦਾ ਸ਼ੱਕ ਮਧੀਕਾਂਤ ਦੇ ਉੱਤੇ ਜਾਂਦਾ ਹੈ ਕਿ ਇਸ ਬੰਦੇ ਨੂੰ ਸਭ ਪਤਾ ਹੈ ਕਿ ਮਾਨਸੀ ਕਿੱਥੇ ਹੈ। ਹੁਣ ਪੁਲਿਸ ਇਸ ਨੂੰ ਗ੍ਰਿਫਤਾਰ ਕਰਦੀ ਹੈ। ਜਦੋਂ ਪੁਲਿਸ ਇਸ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤਾਂ ਇਹ ਕੰਬ ਰਿਹਾ ਹੁੰਦਾ, ਡਰ ਰਿਹਾ ਹੁੰਦਾ ਹੈ ਤੇ ਪੁਲਿਸ ਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ। ਜਦੋਂ ਪੁਲਿਸ ਇਸ ਨੂੰ ਪੁੱਛਦੀ ਹੈ ਕਿ ਦੱਸ ਮਾਨਸੀ ਕਿੱਥੇ ਆ, ਤਾਂ ਇਹ ਪਹਿਲੀ ਵਾਰ 'ਚ ਹੀ ਸਭ ਕੁਝ ਕਬੂਲ ਕਰ ਲੈਂਦਾ। ਇਹ ਦੱਸਦਾ ਹੈ ਕਿ ਮੈਂ ਮਾਨਸੀ ਨੂੰ ਬੜਾ ਪਿਆਰ ਕਰਦਾ ਸੀ, ਮੈਂ ਇਹ ਨਹੀਂ ਦੇਖ ਸਕਦਾ ਸੀ ਕਿ ਮਾਨਸੀ ਕਿਸੇ ਹੋਰ ਨਾਲ ਜਾਵੇ, ਕਿਸੇ ਹੋਰ ਨਾਲ ਪਿਆਰ ਕਰੇ, ਇਸ ਲਈ ਮੈਂ ਉਸ ਨੂੰ ਮਾਰ ਦਿੱਤਾ। ਇਹ ਗੱਲ ਸੁਣ ਕੇ ਪੁਲਿਸ ਹੈਰਾਨ ਹੋ ਜਾਂਦੀ ਹੈ। ਪੁਲਿਸ ਉਸ ਨੂੰ ਕਹਿੰਦੀ ਹੈ ਕਿ ਸਾਨੂੰ ਸਹੀ ਸਹੀ ਦੱਸ ਕੀ ਗੱਲ ਹੈ, ਪੂਰੀ ਕਹਾਣੀ ਦੱਸ। ਤੇ ਉਸ ਤੋਂ ਬਾਅਦ ਜੋ ਕਹਾਣੀ ਮਾਨਸੀ ਦਾ ਮਾਮਾ ਮਧੀਕਾਂਤ ਦੱਸਦਾ ਹੈ, ਉਹ ਸੁਣ ਕੇ ਤੁਸੀਂ ਵੀ ਇਹ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਇਹੋ ਜਿਹੇ ਦਰਿੰਦਿਆਂ ਦਾ ਇਸ ਸਮਾਜ ਉੱਤੇ ਕੀ ਕੰਮ ਹੈ, ਇਹੋ ਜਿਹਿਆਂ ਨੂੰ ਫਾਂਸੀ ਦੀ ਸਜ਼ਾ ਕਾਨੂੰਨ ਕਿਉਂ ਨਹੀਂ ਦਿੰਦਾ। ਇਸ ਨੇ ਦੱਸਿਆ ਕਿ ਅੱਜ ਤੋਂ ਦੋ ਸਾਲ ਪਹਿਲਾਂ ਜਦੋਂ ਮਾਨਸੀ ਵੀਹ ਸਾਲਾਂ ਦੀ ਸੀ, ਮੈਂ ਇਹਨਾਂ ਦੇ ਘਰ ਜਦੋਂ ਜਾਇਆ ਕਰਦਾ ਸੀ ਤਾਂ ਮੈਂ ਮਾਨਸੀ ਦੀ ਆਈਡੀ ਦੇਖੀ, ਉਸ ਦਾ ਫੋਨ ਫੜ ਕੇ।
ਤਾਂ ਉਸ ਦੀ ਕਈ ਮੁੰਡਿਆਂ ਦੇ ਨਾਲ ਚੈਟ ਕੀਤੀ ਹੋਈ ਸੀ। ਤਾਂ ਹੁਣ ਮੈਨੂੰ ਲੱਗਿਆ ਕਿ ਮਾਨਸੀ ਹੁਣ ਵੱਡੀ ਹੋ ਗਈ, ਕਿਉਂ ਨਾ ਮੈਂ ਹੀ ਇਸ ਉੱਤੇ ਆਪਣਾ ਜਾਲ ਸਿੱਟ ਲਵਾਂ। ਤਾਂ ਇਸ ਨੇ ਮਾਨਸੀ ਨੂੰ ਆਪਣੀਆਂ ਮਿੱਠੀਆਂ ਮਿੱਠੀਆਂ ਗੱਲਾਂ ਦੇ ਵਿੱਚ ਲਗਾ ਲਿਆ, ਕਿਉਂਕਿ ਮਾਨਸੀ ਆਪਣੇ ਮਾਮੇ ਦੇ ਨੇੜੇ ਸੀ, ਜੋ ਮੁੰਡਿਆਂ ਨਾਲ ਇਹ ਚੈਟ ਕਰਦੀ ਸੀ ਉਹ ਦੂਰ ਸੀ। ਹੁਣ ਜੋ ਵੀ ਮਾਨਸੀ ਦੀ ਡਿਮਾਂਡ ਹੁੰਦੀ ਉਹ ਇਹ ਉਸ ਦਾ ਮਾਮਾ ਪੂਰੀ ਕਰਦਾ। ਜਾਣੀ ਹੁਣ ਇਸ ਨੇ ਆਪਣੇ ਜਾਲ ਦੇ ਵਿੱਚ ਮਾਨਸੀ ਨੂੰ ਪੂਰੀ ਤਰ੍ਹਾਂ ਫਸਾ ਲਿਆ ਸੀ। ਉਸ ਤੋਂ ਬਾਅਦ ਇਹ ਇਸ ਦੀ Bhanji ਇਸ ਦੀ ਪ੍ਰੇਮਿਕਾ ਬਣ ਗਈ ਸੀ। ਹੁਣ ਇਹ ਸੰਬੰਧ ਵੀ ਬਣਾਉਂਦੇ ਸੀ। ਇਦਾਂ ਕਰਕੇ ਇੱਕ ਸਾਲ ਲੰਘਿਆ, ਦੋ ਸਾਲ ਲੰਘ ਗਏ। ਦੋ ਸਾਲਾਂ ਬਾਅਦ ਹੁਣ ਕਿਉਂਕਿ ਜੋ ਮਾਨਸੀ ਦਾ ਮਾਮਾ ਮਧੀਕਾਂਤ ਸੀ ਉਹ ਤਕਰੀਬਨ ਪੰਜਾਹ ਸਾਲਾਂ ਦਾ ਸੀ ਤੇ ਮਾਨਸੀ ਹੁਣ ਬਾਈ ਸਾਲਾਂ ਦੀ ਸੀ। ਮਾਨਸੀ ਨੂੰ ਇੱਕ ਮੁੰਡਾ ਪਸੰਦ ਆਉਂਦਾ ਹੈ, ਤਾਂ ਮਾਨਸੀ ਆਪਣੇ ਪਰਿਵਾਰ ਨੂੰ ਦੱਸਦੀ ਹੈ ਕਿ ਮੈਨੂੰ ਇੱਕ ਮੁੰਡਾ ਪਸੰਦ ਹੈ। ਉਹ ਉਸ ਨਾਲ ਗੱਲਾਂ ਵੀ ਕਰਦੀ ਸੀ, ਪਰ ਜਦੋਂ ਇਹ ਮਾਨਸੀ ਦੇ ਮਾਮੇ ਨੂੰ ਪਤਾ ਲੱਗਦਾ ਹੈ, ਮਧੀਕਾਂਤ ਨੂੰ, ਤਾਂ ਮਧੀਕਾਂਤ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਿਆ, ਕਿਉਂਕਿ ਮਧੀਕਾਂਤ ਤਾਂ ਹੁਣ ਬੁੜਾ ਹੋ ਚੁੱਕਿਆ ਸੀ, ਉਹ ਪੰਜਾਹ ਸਾਲਾਂ ਦਾ ਸੀ, ਪਰ ਉਹ ਮੁੰਡਾ ਜਵਾਨ ਸੀ। ਇਸ ਲਈ ਮਾਨਸੀ ਦਾ ਉਸ ਵੱਲ ਖਿਚਾਵ ਸੀ। ਪਰ ਮਧੀਕਾਂਤ ਨਹੀਂ ਚਾਹੁੰਦਾ ਸੀ ਕਿ ਮਾਨਸੀ ਕਿਸੇ ਹੋਰ ਦੀ ਹੋਵੇ, ਕਿਸੇ ਹੋਰ ਨਾਲ ਮਧੀਕਾਂਤ ਉਸ ਨੂੰ ਦੇਖਣਾ ਪਸੰਦ ਨਹੀਂ ਕਰਦਾ ਸੀ। ਹੁਣ ਮਾਨਸੀ ਨੇ ਮਧੀਕਾਂਤ ਦੇ ਨਾਲ ਗੱਲਬਾਤ ਕਰਨੀ ਵੀ ਘਟਾ ਦਿੱਤੀ ਸੀ। ਜਾਣੀ ਹੁਣ ਮਾਨਸੀ ਦਾ ਇੰਟਰਸਟ ਮਧੀਕਾਂਤ ਤੋਂ ਬਿਲਕੁਲ ਖਤਮ ਹੋ ਗਿਆ ਸੀ ਤੇ ਜੋ ਹੁਣ ਉਸ ਦਾ ਸਾਥੀ ਸੀ, ਜਾਣੀ ਜੋ ਮੁੰਡਾ ਸੀ, ਉਸ ਦੇ ਨਾਲ ਇਸ ਦੀ ਅਟੈਚਮੈਂਟ ਜ਼ਿਆਦਾ ਹੋ ਗਈ। ਪਰ ਇਹ ਗੱਲ ਮਧੀਕਾਂਤ ਬਰਦਾਸ਼ਤ ਨਹੀਂ ਕਰ ਰਿਹਾ ਸੀ। ਜਦੋਂ ਮਾਨਸੀ ਨੇ ਇਸ ਮੁੰਡੇ ਬਾਰੇ ਆਪਣੇ ਪਰਿਵਾਰ ਨੂੰ ਦੱਸਿਆ ਤਾਂ ਪਰਿਵਾਰ ਨੂੰ ਉਹ ਮੁੰਡਾ ਪਸੰਦ ਆ ਜਾਂਦਾ ਹੈ ਤੇ ਉਹ ਮਾਨਸੀ ਦਾ ਉਸ ਦੇ ਨਾਲ ਵਿਆਹ ਤੈਅ ਕਰ ਦਿੰਦੇ ਨੇ। ਵਿਆਹ ਹੁੰਦਾਗਾ ਨਵੰਬਰ ਦੇ ਵਿੱਚ। ਜਦੋਂ ਇਹ ਗੱਲ ਮਧੀਕਾਂਤ ਨੂੰ ਪਤਾ ਲੱਗਦੀ ਹੈ ਤਾਂ ਉਹ ਹੋਰ ਗੁੱਸੇ ਦੇ ਵਿੱਚ ਆ ਜਾਂਦਾ ਹੈ। ਉਹ ਨਹੀਂ ਚਾਹੁੰਦਾ ਸੀ ਕਿ ਮਾਨਸੀ ਉਸ ਤੋਂ ਦੂਰ ਜਾਵੇ, ਉਹ ਨਹੀਂ ਚਾਹੁੰਦਾ ਸੀ ਕਿ ਮਾਨਸੀ ਨੂੰ ਉਸ ਤੋਂ ਬਗੈਰ ਕੋਈ ਟੱਚ ਕਰੇ। ਪਰ ਮਾਨਸੀ ਉਸ ਨੂੰ ਫੋਨ ਕਰਨਾ ਬੰਦ ਕਰ ਦਿੰਦੀ ਹੈ, ਉਸ ਨੂੰ ਇਗਨੋਰ ਕਰਦੀ ਹੈ। ਹੁਣ ਉੱਨੀ ਅਗਸਤ ਦੋ ਹਜ਼ਾਰ ਚੌਵੀ ਆ ਜਾਂਦਾ ਹੈ, ਰੱਖੜੀਆਂ ਵਾਲਾ ਦਿਨ। ਤਾਂ ਮਧੀਕਾਂਤ ਮਾਨਸੀ ਨੂੰ ਫੋਨ ਕਰਦਾ ਹੈ ਕਿ ਮੈਂ ਤੇਰੇ ਨਾਲ ਆਖਰੀ ਵਾਰ ਗੱਲ ਕਰਨੀ ਹੈ, ਮੈਂ ਤੇਰੇ ਨਾਲ ਆਖਰੀ ਵਾਰ ਮਿਲਣਾ, ਇਸ ਤੋਂ ਬਾਅਦ ਮੈਂ ਤੈਨੂੰ ਭੁੱਲ ਜਾਵਾਂਗਾ, ਤੂੰ ਕੋਈ ਵੀ ਬਹਾਨਾ ਲਾ ਕੇ ਮੇਰੇ ਕੋਲ ਆ, ਤੇਰੀ ਮਾਮੀ ਤਾਂ ਪੇਕੇ ਗਈ ਹੋਈ ਆ, ਬੱਚੇ ਵੀ ਪੇਕੇ ਗਏ ਹੋਏ ਨੇ। ਤਾਂ ਹੁਣ ਮਾਨਸੀ ਆਪਣੇ ਪਿਤਾ ਨੂੰ ਕਹਿੰਦੀ ਹੈ ਕਿ ਮੈਂ ਮਾਮੇ ਦੇ ਬੱਚਿਆਂ ਦੇ ਰੱਖੜੀ ਬੰਨ੍ਹ ਕੇ ਆਉਣੀ ਹੈ, ਇਸ ਲਈ ਤੁਸੀਂ ਮੈਨੂੰ ਮਾਮੇ ਕੋਲ ਛੱਡ ਦੇਵੋ।
ਤਾਂ ਮਾਨਸੀ ਦਾ ਪਿਤਾ ਰਾਮ ਸਾਗਰ ਉਸ ਨੂੰ ਸ਼ੂਗਰ ਕਲੋਨੀ ਦੇ ਵਿੱਚ ਡ੍ਰੌਪ ਕਰ ਦਿੰਦਾ ਤੇ ਆਪ ਉਸਨੇ ਲਖਨਊ ਜਾਣਾ ਹੁੰਦਾ। ਜਦੋਂ ਮਾਨਸੀ ਹੁਣ ਮਧੀਕਾਂਤ ਦੇ ਕੋਲ ਜਾਂਦੀ ਹੈ, ਮਧੀਕਾਂਤ ਦੇ ਮਨ ਵਿੱਚ ਬੇਈਮਾਨੀ ਸੀ। ਉਹ ਇਸ ਨੂੰ ਮਧੀਕਾਂਤ ਦਾ ਇੱਕ ਪਲਾਟ ਲੈਤਾ ਹੋਇਆ ਸੀ ਕਾਂਸੀ ਰਾਮ ਕਲੋਨੀ ਵਿੱਚ, ਉੱਥੇ ਲੈ ਜਾਂਦਾ ਹੈ। ਉੱਥੇ ਪਲਾਟ ਦੇ ਵਿੱਚ ਇੱਕ ਕਮਰਾ ਵੀ ਪਾਇਆ ਹੋਇਆ ਸੀ। ਇਸ ਦੀ ਪੂਰੀ ਸਾਜ਼ਿਸ਼ ਸੀ ਕਿ ਮੈਂ ਮਾਨਸੀ ਨੂੰ ਜਿਉਂਦਾ ਨਹੀਂ ਛੱਡਾਂਗਾ। ਪਹਿਲਾਂ ਤਾਂ ਇਹ ਮਾਨਸੀ ਨਾਲ ਉੱਥੇ ਗੱਲਬਾਤ ਕਰਦਾ ਹੈ, ਉਸ ਨਾਲ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਇਹ ਉਸ ਵਿੱਚ ਅਸਫਲ ਹੋ ਜਾਂਦਾ ਹੈ। ਉਸ ਤੋਂ ਬਾਅਦ ਇਹ ਗੁੱਸੇ ਦੇ ਨਾਲ ਮਾਨਸੀ ਦਾ ਗਲ ਘੁੱਟ ਦਿੰਦਾ ਹੈ। ਗਲ ਘੁੱਟ ਕੇ ਉਸ ਦੀ ਹੱਤਿਆ ਕਰ ਦਿੰਦਾ ਹੈ। ਹੱਤਿਆ ਕਰਨ ਤੋਂ ਬਾਅਦ ਉੱਥੇ ਹੀ ਇੱਕ ਟੋਇਆ ਪੱਟ ਕੇ ਮਾਨਸੀ ਨੂੰ ਦੱਬ ਦਿੰਦਾ ਹੈ ਤੇ ਉਸ ਤੋਂ ਬਾਅਦ ਜੋ ਮਾਨਸੀ ਦਾ ਫੋਨ ਹੁੰਦਾ ਹੈ ਉਸ ਨੂੰ ਬੰਦ ਕਰਕੇ ਬੱਸ ਅੱਡੇ ਦੇ ਵਿੱਚ ਚਲਿਆ ਜਾਂਦਾ ਤੇ ਇੱਕ ਬੱਸ ਦੇ ਵਿੱਚ ਰੱਖ ਦਿੰਦਾ ਹੈ ਤਾਂ ਜੋ ਪੁਲਿਸ ਗੁੰਮਰਾਹ ਹੋ ਜੇ, ਬੱਸ ਦੇ ਵਿੱਚੋਂ ਕਿਸੇ ਨੂੰ ਫੋਨ ਮਿਲ ਜੇ ਤੇ ਜਦੋਂ ਫੋਨ ਕਿਤੇ ਹੋਰ ਜਾ ਕੇ ਖੁੱਲੇ ਤਾਂ ਜਦੋਂ ਪੁਲਿਸ ਨੂੰ ਲੋਕੇਸ਼ਨ ਪਤਾ ਲੱਗੇ ਤਾਂ ਪੁਲਿਸ ਨੂੰ ਲੱਗੇ ਕਿ ਮਾਨਸੀ ਜਿਉਂਦੀ ਹੈ ਤੇ ਕਿਤੇ ਹੋਰ ਚਲੀ ਗਈ। ਪਰ ਜਿਵੇਂ ਕਹਿੰਦੇ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਪਰ ਪੁਲਿਸ ਜਦੋਂ ਆਪਣੀ ਆਈ ਤੇ ਆ ਜਾਂਦੀ ਹੈ ਤਾਂ ਵੱਡੇ ਵੱਡਿਆਂ ਨੂੰ ਸਿੱਧੇ ਕਰ ਦਿੰਦੀ ਹੈ। ਇਸੇ ਤਰ੍ਹਾਂ ਮਧੀਕਾਂਤ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਐਫ ਆਈ ਆਰ ਦਰਜ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ। ਸੋ ਇਹ ਜਿਹੜੀ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ Crime, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਘਟ ਰਹੀਆਂ ਨੇ। ਕਿਵੇਂ ਇੱਕ ਮਾਮੇ ਤੇ Bhanji ਦੇ ਸੰਬੰਧ ਬਣ ਜਾਂਦੇ ਆ, ਕਿਵੇਂ ਇੱਕ ਮਾਮਾ, ਕਲਯੁਗੀ ਮਾਮਾ ਜਿਸ ਦੀ ਉਮਰ ਲਗਭਗ ਪੰਜਾਹ ਸਾਲ ਸੀ ਤੇ ਉਹ ਆਪਣੀ ਵੀਹ ਸਾਲ ਦੀ Bhanji ਦੇ ਨਾਲ ਕਿੰਨਾ ਮਾੜਾ ਕ੍ਰਿਤ ਕਰਦਾ, ਕਿੱਡਾ ਗੰਦਾ ਬੰਦਾ ਹੋਵੇਗਾ। ਇਹੋ ਜਿਹੇ ਬੰਦਿਆਂ ਨੂੰ ਕਾਨੂੰਨ ਨੂੰ ਫਾਂਸੀ ਦੇਣੀ ਚਾਹੀਦੀ ਹੈ, ਇਹੋ ਜਿਹੇ ਬੰਦਿਆਂ ਨੂੰ ਚੁਰਾਹੇ ਤੇ ਖੜਾ ਕੇ ਗੋਲੀ ਮਾਰ ਦੇਣੀ ਚਾਹੀਦੀ ਹੈ ਜੋ ਐਦਾਂ ਦੇ ਪਾਕ ਪਵਿੱਤਰ ਰਿਸ਼ਤਿਆਂ ਨੂੰ ਤਾਰ-ਤਾਰ ਕਰਦੇ ਆ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।